ਲਓ ਜੀ, ਤੁਹਾਨੂੰ ਅੱਜ ਅਸੀਂ ਦਿਖਾਵਾਂਗੇ ਪ੍ਰੀਤ ਕੈਨੇਡਾ ਚੈਨਲ ਤੇ ਕਨੇਡਾ ਦੇ ਬਰੈਂਪਟਨ ਦੀਆਂ ਤੀਆਂ। ਦੇਖੋ ਸੰਗਤਾਂ ਦਾ ਇਕੱਠ ਠਾਠਾ ਮਾਰਦਾ, ਬੱਚੇ ਪੀਂਘਾਂ ਝੂਟ ਰਹੇ ਨੇ। ਪੰਜਾਬ ਤੋਂ ਕੋਈ ਮਾਹੌਲ ਘੱਟ ਨਹੀਂ ਹੈਗਾ ਇਹ। ਦੇਖੋ ਦੂਰ ਦੂਰ ਤੱਕ ਪੰਜਾਬੀ ਪਾਰਕਾਂ 'ਚ ਰਾਜ ਹੈ ਕਨੇਡਾ ਦੇ ਵਿੱਚ ਹੁਣ ਪੰਜਾਬੀਆਂ ਦਾ। ਬੀਬੀਆਂ, ਵੀਰ ਸਭ ਕਨੇਡਾ ਦੇ ਵਿੱਚ ਤੀਆਂ ਦੇ ਮੇਲੇ 'ਤੇ ਹੁੰਮ ਹੁਮਾ ਕੇ ਪਹੁੰਚ ਰਹੇ ਪਾਰਕਾਂ ਦੇ ਵਿੱਚ। ਬਾਰਿਸ਼ ਪੈ ਚੁੱਕੀ ਸੀ ਪਹਿਲਾਂ, ਬਾਰਿਸ਼ ਦਾ ਮਾਹੌਲ ਹੋਣ ਦੇ ਬਾਵਜੂਦ ਵੀ ਬਾਰਿਸ਼ ਰੁਕਣ ਤੋਂ ਬਾਅਦ ਪੂਰਾ ਇਕੱਠ ਹੈ। ਬੱਚੇ ਖੇਡਦੇ ਆ, ਪੀਂਘਾਂ ਝੂਟ ਰਹੇ ਬੱਚੇ, ਪੂਰਾ ਇੰਜੋਏ ਕਰਦੇ ਆ ਕਨੇਡਾ 'ਚ। ਇੰਨਾ ਤਾਂ ਮੈਨੂੰ ਲੱਗਦਾ ਵੀ ਇੰਡੀਆ 'ਚ ਨਹੀਂ ਇੰਜੋਏ ਕਰਦੇ ਹੈਗੇ ਤੀਆਂ ਨੂੰ ਜਿੰਨਾ ਕਨੇਡਾ 'ਚ ਕਰ ਰਹੇ ਆ। ਕਨੇਡਾ ਦੇ ਰ ਪੰਜਾਬੀਆਂ ਦੇ ਕਨੇਡਾ ਵਿੱਚ ਰੰਗ ਕਿਸੇ ਪੱਖੋਂ ਵੀ ਐਂ ਲੱਗਦਾ ਹੀ ਨਹੀਂ ਵੀ ਇਹ ਕਨੇਡਾ ਨੇ ਯਾਰ। ਇੱਥੇ ਚਾਰੇ ਪਾਸੇ ਪੰਜਾਬੀ ਵੀਰ ਭੈਣਾਂ, ਬਜ਼ੁਰਗ, ਫੂਡ ਸਟਾਲਾਂ, ਖਾਣ ਪੀਣ ਦਾ ਪੂਰਾ ਪ੍ਰਬੰਧ। ਪੁਰਾਣੇ ਕਨੇਡਾ 'ਚ ਆਏ ਵੀਰਾਂ ਵੱਲੋਂ ਨਵਿਆਂ ਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ। ਬਾਬਾ ਜੀ ਸੇਵਾ ਕਰ ਰਹੇ ਹੈ, ਪਲੇਟਾਂ ਵਰਤਾ ਰਹੇ ਹੈ, ਹਰ ਇੱਕ ਤਰ੍ਹਾਂ ਦਾ ਫੂਡ, ਸਮੋਸੇ, ਚਾਵਲ, ਬੜੇ ਡਿਸਿਪਲਨ ਨਾਲ ਲਾਈਨਾਂ 'ਚ ਲੱਗ ਕੇ ਲੋਕ ਲੈਂਦੇ ਆ। ਕੋਲਡ ਡਰਿੰਕ, ਕੋਈ ਦਿੱਕਤ ਹੀ ਹੈ ਨਹੀਂ ਗੀ, ਇੱਦਾਂ ਲੱਗਦਾ ਹੀ ਨਹੀਂ ਵੀ ਇਹ ਕਨੇਡਾ। ਦੇਖੋ ਸਾਡਾ ਭਾਈਚਾਰਾ, ਪਹਿਲੀ ਪਾਤਸ਼ਾਹੀ ਦਾ ਚਲਾਇਆ ਹੋਇਆ ਲੰਗਰ ਕਨੇਡਾ ਤੱਕ ਬੜੇ ਸ਼ਾਨ ਨਾਲ ਚੱਲ ਰਿਹਾ, ਕਦੇ ਲੰਗਰਾਂ 'ਚ ਤੋਟ ਨਹੀਂ ਆਈ। ਦੇਖੋ ਤੁਸੀਂ, ਲੱਗਦਾ ਵੀ ਇਹ ਕਨੇਡਾ ਵਾ, ਬੜੇ ਡਿਸਿਪਲਨ ਨਾਲ ਪਾਰਕ ਮੇਨਟੇਨ ਨੇ, ਬੱਚੇ ਖੇਡ ਰਹੇ ਹੈ। ਦੇਖੋ ਤੁਸੀਂ ਕਿਵੇਂ ਵੀਰ ਬੈਠੇ ਨੇ, ਆਨੰਦ ਮਾਣ ਰਹੇ ਨੇ। ਛੁੱਟੀ ਦਾ ਦਿਨ ਹੈ ਸ਼ਨੀਵਾਰ ਦਾ ਤੇ ਆਹ ਦੇਖੋ ਕਿਵੇਂ ਸਟੂਡੈਂਟ ਵੀਰ, ਵਰਕ ਪਰਮਿਟ ਵਾਲੇ ਵੀਰ ਸਭ ਇਕੱਠੇ ਹੋਏ ਨੇ ਪਾਰਕ 'ਚ। ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈ ਇੱਥੇ। ਕੋਈ ਮੈਨੂੰ ਤਾਂ ਪਿਛਲੇ ਵੀਹ ਦਿਨ ਤੋਂ ਆ ਕੇ ਲੱਗਿਆ ਨਹੀਂ ਵੀ ਇਹ ਪੰਜਾਬ ਨਾਲੋਂ ਕਿਸੇ ਗੱਲੋਂ ਘੱਟ ਹੈ। ਘੱਟ ਨਹੀਂ, ਪੰਜਾਬ ਨਾਲੋਂ ਕਿਸ ਕਈ ਗੱਲਾਂ ਤੋਂ ਅੱਗੇ ਹੈ। ਪੰਜਾਬ 'ਚ ਤਾਂ ਪੈਲਸਾਂ ਦੇ ਵਿੱਚ ਹੀ ਮਨਾਈਆਂ ਜਾਂਦੀਆਂ, ਇੱਥੇ ਹਰ ਇੱਕ ਪਾਰਕ ਦੇ ਵਿੱਚ ਸੈਚਰਡੇ ਸੰਡੇ ਹੀ ਮਨਾਈਆਂ ਜਾਂਦੀਆਂ। ਪੰਜ ਦਿਨ ਲੋਕ ਕੰਮ ਕਰਦੇ ਆ, ਦੋ ਦਿਨ ਪੂਰਾ ਚਿੱਲ ਕਰਦੇ ਨੇ। ਕੋਈ ਕਿਸੇ ਨੂੰ ਆ ਬੱਚੇ ਖੇਡ ਰਹੇ ਆ, ਕੋਈ ਗੱਲ ਨਹੀਂ ਹੈ ਕਨੇਡਾ ਵਾਲੀ। ਇੱਥੇ ਮੈਨੂੰ ਕੋਈ ਅੰਗਰੇਜ਼ ਤੇ ਕਾਲਾ ਤਾਂ ਦਿਖਦਾ ਹੀ ਹੈ ਨਹੀਂ ਗਾ ਉਰੇ ਬਰੈਂਪਟਨ 'ਚ ਖਾਸ ਕਰਕੇ। ਆਹ ਲਓ ਦੇਖੋ ਬੀਬੀਆਂ ਮੱਲੋ ਪਾਉਂਦੀਆਂ, ਗਿੱਧਾ ਦੇਖੋ ਬੀਬੀਆਂ ਦਾ। ਹੁਣ ਇਹਨੂੰ ਸਾਰਾ ਆਰਗੇਨਾਈਜ਼, ਜਿਹੜੇ ਪੁਰਾਣੇ ਆਏ ਪੁਰਾਣੇ ਆਏ ਵੀਰ ਆ, ਸਾਰਾ ਆਰਗੇਨਾਈਜ਼ ਕਰਦੇ ਆ ਕੰਮ। ਕਦੇ ਕੋਈ ਐਸੀ ਦਿੱਕਤ ਹੈ ਹੀ ਨਹੀਂ। ਕਹਿੰਦੇ ਸੀ ਕਨੇਡਾ 'ਚ ਪੁਰਾਣੇ ਵੀਰ ਨਵੇਂ ਆਏ ਸਟੂਡੈਂਟਾਂ ਨੂੰ ਸਾਂਭਦੇ ਨੇ, ਕੋਈ ਐਸੀ ਗੱਲ ਨਹੀਂ। ਗੁਰਦੁਆਰਾ ਸਾਹਿਬ ਵੀ ਗਏ ਸੀ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਅੱਗੇ ਕਿਤੇ ਗੁਰਦੁਆਰਾ ਸਾਹਿਬ ਜਾਣ ਦਾ ਵੀਡੀਓ ਬਣਾਉਣ ਦਾ ਮੌਕਾ ਮਿਲਿਆ ਤਾਂ ਤੁਹਾਨੂੰ ਦਿਖਾਵਾਂਗੇ। ਕੋਈ ਐਸਾ ਲੱਗਦਾ ਨਹੀਂ ਮੈਨੂੰ ਵੀ ਅਸੀਂ ਪੰਜਾਬ ਤੋਂ ਬਾਹਰ ਹੁੰਦੇ ਹਾਂ, ਲੱਗੇ ਨਹੀਂ ਰਿਹਾ। ਬਾਕੀ ਹਜੇ ਆਪਾਂ ਵੀਡੀਓ ਬਣਾਉਣ ਦੇ ਮਸਲੇ 'ਚ ਨਵੇਂ ਆ, ਹੋ ਸਕਦਾ ਤੁਹਾਨੂੰ ਕੁਆਲਿਟੀ ਘੱਟ ਹੋਵੇ ਕੋਈ ਆਵਾਜ਼ ਦੀ ਜਾਂ ਵੀਡੀਓ ਦੀ, ਅਤੇ ਉਹ ਆਉਣ ਵਾਲੇ ਸਮੇਂ 'ਚ ਤੁਸੀਂ ਜੋ ਵੀ ਕਮੈਂਟ ਕਰੋਗੇ ਉਹਦੇ ਵਿੱਚ ਸੁਧਾਰ ਕਰਾਂਗੇ।
ਇੱਕ ਇੱਕ ਕਿਹੜਾ ਹੋਰ ਲਾਉਣਾ ਪਊਗਾ? ਉਹ ਦੂਏ ਲਈ ਸੀ, ਉਹ ਨਹੀਂ, ਦੂਏ ਦਾ ਖਾਲੀ ਹੋਇਆ।
ਮੌਸਮ ਬਹੁਤ ਸਾਫ਼ ਹੈ, ਉੱਪਰ ਆਸਮਾਨ ਸਾਫ਼, ਗ੍ਰੀਨਰੀ ਦਾ ਤਾਂ ਕੋਈ ਤੋੜਾ ਹੀ ਨਹੀਂ ਹੈ ਇੱਥੇ। ਸਾਰੇ ਪੰਜਾਬੀ ਵੀਰ ਭੈਣ ਆਪਣੇ ਪਰਿਵਾਰ ਵਾਂਗੂ ਰਹਿੰਦੇ ਆ, ਕੋਈ ਐਸੀ ਗੱਲ ਨਹੀਂ ਹੈ, ਇੱਥੇ ਕੋਈ ਦਿੱਕਤ ਨਹੀਂ ਹੈ।
ਪਿੱਛੇ ਸਾਲੇ ਟਿਕਟੋਕ ਬਣਾਉਣ ਲੱਗ ਪੈਂਦੇ, ਵੀਡੀਓ ਬਣਾ ਕੇ ਨਾ ਫਿਰ ਟਿਕਟੋਕ ਤੇ ਪਾਉਣ ਲੱਗ ਪੈਂਦੇ ਆ।
ਆ ਬਜ਼ੁਰਗ ਬਾਬਾ ਜੀ ਇਹ ਤੀਆਂ ਦੇਖਣ ਆਏ ਹੋਏ ਆ। ਆਹ ਸਟਾਲਾਂ ਲੱਗੀਆਂ ਹੋਈਆਂ ਵਿੱਚ ਜਿਹੜੇ ਆਪਣਾ ਸਮਾਨ ਵੇਚਦੇ, ਜਿਵੇਂ ਆਪਣੇ ਨਾ ਪੰਜਾਬ 'ਚ ਮੇਲਿਆਂ ਦੇ ਵਿੱਚ ਸਟਾਲਾਂ ਲਾਉਂਦੇ ਸੀ, ਉਹ ਇੱਥੇ ਵੀ ਰਿਵਾਜ਼ ਪੰਜਾਬੀਆਂ ਨੇ, ਪਾਕਿਸਤਾਨੀਆਂ ਨੇ ਪਾ ਲਿਆ, ਸਟਾਲਾਂ ਵੀ ਲੱਗਦੀਆਂ ਨੇ। ਸਾਰਾ ਪੰਜਾਬ ਵਾਲਾ ਕਲਚਰ ਇੱਥੇ ਆ ਚੁੱਕਿਆ। ਬਜ਼ੁਰਗ ਬੀਬੀਆਂ ਸਾਰੇ ਆਪਣੇ ਆਪਣੇ ਘਰਾਂ ਤੋਂ ਬਾਰਿਸ਼ ਬੰਦ ਹੋਣ ਤੋਂ ਬਾਅਦ ਤੀਆਂ ਦੇ ਮੇਲੇ 'ਚ ਪਹੁੰਚ ਗਏ। ਆਹ ਦੇਖੋ, ਇਹ ਆਪਣੇ ਸਟਾਲਾਂ 'ਤੇ ਸਮਾਨ ਪਹੁੰਚਾ ਰਹੇ ਹੈ।